ਚਿੜੀਆਂ ਦੀ ਮੌਤ, ਗਵਾਰਾਂ ਦਾ ਹਾਸਾ। ਦੇਸ਼ ਦੀ ਰਾਜਨੀਤੀ ਦੇ ਵਿੱਚ ਹਾਲਾਤ ਕੁਝ ਇਸੇ ਤਰ੍ਹਾਂ ਦੇ ਬਣੇ ਹੋਏ ਨੇ ਤੇ ਜੰਮ ਜੰਮ ਕੇ ਗੈਰ ਕਾਨੂੰਨੀ ਪ੍ਰਵਾਸ ਦੇ ਨਾਂ ਤੇ ਜਿਹੜੇ ਮੁੰਡੇ ਕੁੜੀਆਂ ਨੂੰ ਵਾਪਸ ਭੇਜਿਆ ਗਿਆ, ਉਹਨਾਂ ਦੇ ਉੱਤੇ ਜੰਮ ਜੰਮ ਕੇ ਰਾਜਨੀਤੀ ਕੀਤੀ ਜਾ ਰਹੀ ਹੈ। ਬੀਜੇਪੀ ਨੂੰ ਲੱਗਦਾ ਕਿ ਸਾਰਾ ਕਸੂਰ ਜਿਹੜਾ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾ ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਸਾਰਾ ਕਸੂਰ ਹੈ ਜਿਹੜਾ ਉਹ ਕੇਂਦਰ ਸਰਕਾਰ ਦਾ ਕੱਢਣ ਦੇ ਉੱਤੇ ਲੱਗੇ ਹੋਏ ਨੇ ਤੇ ਕਾਂਗਰਸ ਵੀ ਆਪਣੀ ਜੰਮ ਜੰਮ ਕੇ ਸਿਆਸਤ ਇਸ ਮੁੱਦੇ ਤੇ ਕਰਨ ਨੂੰ ਫਿਰ ਰਹੀ ਹੈ ਤੇ ਕਰਦੀ ਦਿਖਾਈ ਦਿੰਦੀ ਹੈ। ਪਰ ਉਹਨਾਂ ਪਰਿਵਾਰਾਂ ਦਾ ਕੀ ਹਾਲਾਤ ਨੇ, ਉਹਨਾਂ ਨੌਜਵਾਨ ਮੁੰਡੇ ਕੁੜੀਆਂ ਦੇ ਹਾਲਾਤ ਕੀ ਨੇ ਜਿਹੜੇ ਪੰਜਾਬ ਦੇ ਵਿੱਚੋਂ ਬੇਜ਼ਮੀਨੇ ਹੋ ਗਏ ਜਾਂ ਲੱਖਾਂ ਰੁਪਇਆ ਲਾ ਕੇ ਵਾਪਸ ਆ ਗਏ, ਕਿਉਂਕਿ ਨਾ ਤਾਂ ਉਹ ਯੂ ਐਸ ਏ ਦੇ ਰਹੇ ਨੇ, ਨਾ ਉਹ ਇੰਡੀਆ ਦੇ ਰਹੇ ਨੇ, ਨਾ ਉਹ ਕਿਸੇ ਹੋਰ ਦੇਸ਼ ਦੇ ਵਿੱਚ ਜਾ ਸਕਣਗੇ, ਕਿਉਂਕਿ ਇੱਥੇ ਜੋ ਕੁਝ ਉਹਨਾਂ ਦੇ ਪੱਲੇ ਗੱਲੇ ਸੀ, ਬਹੁ ਗਿਣਤੀ ਅਜਿਹੀ ਹੋਵੇਗੀ ਜਿਹੜੀ ਕਿ ਵੇਚ ਵੱਟ ਕੇ ਉੱਥੇ ਗਏ ਹੋਣਗੇ। ਉਹਨਾਂ ਦੇ ਹਾਲਾਤ ਅੱਜ ਕੱਲ੍ਹ ਦੋ ਚਾਰ ਦਿਨ ਰਿਸ਼ਤੇਦਾਰ ਆ ਜਾਣਗੇ, ਦੋ ਚਾਰ ਦਿਨ ਆ ਜਿਹੜੇ ਮੀਡੀਆ ਵਾਲੇ ਸਾਡਾ ਭਾਈਚਾਰਾ ਹੈ ਇਹ ਤੁਹਾਡੇ ਕੋਲ ਪਹੁੰਚ ਜਾਏਗਾ ਤੇ ਬਾਕੀ ਮੰਤਰੀ ਮੰਤਰੀ ਦੋ ਚਾਰ ਦਿਨ ਆਉਂਦੇ ਰਹਿਣਗੇ। ਬਾਅਦ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਉਹਨਾਂ ਦੇ ਮੁੜ ਵਸੇਵੇ ਦੇ ਕੀ ਹਾਲਾਤ ਨੇ ਜਾਂ ਰੁਜ਼ਗਾਰ ਦੇ ਹਾਲਾਤ ਕੀ ਹੋਣਗੇ, ਇਸ ਬਾਰੇ ਕੋਈ ਕੁਝ ਨਹੀਂ ਬੋਲਦਾ। ਅਸੀਂ ਕੀ ਪਲੈਨਿੰਗ ਹੈ ਸਾਡੇ ਕੋਲ, ਅਸੀਂ ਕੀ ਕਰਾਂਗੇ, ਨਾ ਹੀ ਕੇਂਦਰ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੰਨਾ ਕੁ ਜ਼ਰੂਰ ਕਿਹਾ ਕਿ ਅਸੀਂ ਜਿਹੜੇ ਮੁੰਡੇ ਕੁੜੀਆਂ ਨੇ ਜਿਹੜੇ ਆਏ ਨੇ ਵਾਪਸ, ਉਹ ਕਿਸ ਤਰੀਕੇ ਦੇ ਪੱਧਰ ਦੇ ਨੇ, ਜੇਕਰ ਉਹ ਕੋਈ ਕੰਮਕਾਰ ਸਿੱਖ ਕੇ ਆਏ ਨੇ ਤਾਂ ਅਸੀਂ ਉਸ ਦੇ ਵਿੱਚ ਮਦਦ ਕਰਾਂਗੇ ਤੇ ਦੂਜੇ ਪਾਸੇ ਜੇਕਰ ਕੋਈ ਮੁਕਾਬਲੇ ਵਾਲਾ ਪੇਪਰ ਕੱਢਣ ਦੇ ਵਿੱਚ ਕਾਮਯਾਬ ਹੋਵੇਗਾ ਤਾਂ ਅਸੀਂ ਉਸ ਨੂੰ ਨੌਕਰੀ ਦੇਵਾਂਗੇ। ਇਹ ਥੋੜ੍ਹੀ ਜਿਹੀ ਰਾਹਤ ਭਰੀ ਗੱਲ ਹੈ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਰੂਰ ਕੀਤੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਬਿਆਨ ਜਿਹੜਾ ਕਿ ਚੰਗਾ ਲੱਗਿਆ, ਜਿਹੜਾ ਕਿ ਤੁੱਕ ਬਣਦੀ ਹੈ ਜਿਸ ਦੀ, ਜਿਸ ਦੇ ਵਿੱਚ ਬੀਜੇਪੀ ਨੇ ਕਿਹਾ ਕਿ ਜਿਹੜਾ ਅੰਮ੍ਰਿਤਸਰ ਹੈ ਉਹ ਨੇੜੇ ਪੈਂਦਾ ਹੈ। ਇੱਕ ਪੱਤਰਕਾਰ ਨੇ ਜਦ ਉਹਨਾਂ ਤੋਂ ਸਵਾਲ ਕੀਤਾ ਕਿ ਬੀਜੇਪੀ ਕਹਿੰਦੀ ਹੈ ਕਿ ਅੰਮ੍ਰਿਤਸਰ ਨੇੜੇ ਪੈਂਦਾ ਤਾਂ ਕਰਕੇ ਅੰਮ੍ਰਿਤਸਰ ਏਅਰਪੋਰਟ ਤੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਉਤਾਰਿਆ ਜਾ ਰਿਹਾ, ਤਾਂ ਉਹਨਾਂ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜੇਕਰ ਅੰਮ੍ਰਿਤਸਰ ਨੇੜੇ ਪੈਂਦਾ ਤਾਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕੈਨੇਡਾ ਤੇ ਯੂ ਐਸ ਏ ਲਈ ਸਿੱਧੀਆਂ ਫਲਾਈਟਾਂ ਅੰਮ੍ਰਿਤਸਰ ਤੋਂ ਚੱਲਣੀਆਂ ਚਾਹੀਦੀਆਂ ਨੇ, ਉਦੋਂ ਕਿਉਂ ਨਹੀਂ ਚਲਾਈਆਂ ਜਾਂਦੀਆਂ? ਇਹ ਜਿਹੜੇ ਦੋ ਬਿਆਨ ਨੇ ਇਹਨਾਂ ਦੇ ਲਈ ਮੁੱਖ ਮੰਤਰੀ ਸਾਹਿਬ ਦੀ ਸਰਾਹਨਾ ਬਣਦੀ ਹੈ, ਪ੍ਰਸ਼ੰਸਾ ਬਣਦੀ ਹੈ ਕਿ ਉਹਨਾਂ ਨੇ ਇਹ ਗੱਲ ਕਹੀ, ਪਰ ਆਉਣ ਵਾਲਾ ਵਕਤ ਦੱਸੇਗਾ ਕਿ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਨੇ, ਕਿਉਂਕਿ ਦੂਜੇ ਪਾਸੇ ਬੀਜੇਪੀ ਇਹ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚੋਂ ਹਾਰ ਗਈ ਤੇ ਹੁਣ ਜਾਣਬੁੱਝ ਕੇ ਇਸ ਮੁੱਦੇ ਨੂੰ ਵੱਡਾ ਬਣਾਇਆ ਜਾ ਰਿਹਾ। ਪਹਿਲਾਂ ਵੀ ਬਹੁਤ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ ਜਾਂਦਾ, ਉਦੋਂ ਤੱਕ ਕਿਸੇ ਨੇ ਕੋਈ ਗੱਲ ਨਹੀਂ ਕਰੀ। ਇਸ ਤੋਂ ਵੱਧ ਕਿਤੇ ਵੱਧ ਜਿਹੜੇ ਅੰਮ੍ਰਿਤਸਰ ਏਅਰਪੋਰਟ ਤੇ ਉਤਾਰੇ ਜਾਂਦੇ ਨੇ। ਨਾਲ ਦੀ ਨਾਲ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਸਾਰਾ ਫੇਲੀਅਰ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਫੇਲੀਅਰ ਹੈ ਤੇ ਇਸ ਲਈ ਨੈਤਿਕਤਾ ਦੇ ਤੌਰ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਦੂਜੇ ਪਾਸੇ ਗੁਰਜੀਤ ਸਿੰਘ ਔਜਲਾ ਵੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਹੋਏ ਸੀ। ਉਹਨਾਂ ਨੇ ਇਹ ਕਹਿ ਦਿੱਤਾ ਕਿ ਅੰਮ੍ਰਿਤਸਰ ਏਅਰਪੋਰਟ ਤੇ ਜੇਕਰ ਉਤਾਰੇ ਜਾ ਰਹੇ ਨੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਤਾਂ ਇਹ ਕਿੱਡੀ ਗੱਲ ਹੈ, ਇਹਦੇ ਵਿੱਚ ਬਦਨਾਮੀ ਵਾਲੀ ਕੋਈ ਗੱਲ ਨਹੀਂ। ਕਹਿੰਦੇ ਵੀ ਅਸੀਂ ਵੀ ਆਰ ਇੰਡੀਅਨ, ਉਤਾਰਿਆ ਜਾ ਸਕਦਾ ਜੀ। ਇਹ ਜੱਗੋ ਤੇਰਵੀਂ ਗੱਲ ਲੱਗੀ ਕਿ ਪਤਾ ਨਹੀਂ ਕਿਸ ਤਰੀਕੇ ਦੇ ਨਾਲ, ਕਿਸ ਤਰਕ ਦੇ ਨਾਲ ਉਹਨਾਂ ਨੇ ਕਹੀ, ਪਰ ਨਾਲ ਦੀ ਨਾਲ ਉਹਨਾਂ ਨੇ ਇੱਕ ਚੰਗੀ ਗੱਲ ਵੀ ਕਹੀ ਕਿ ਇਹ ਚੀਜ਼ ਦੇ ਉੱਤੇ ਤਮਾਸ਼ਾ ਕਰਨ ਦੀ ਥਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੋਦੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ, ਮੋਦੀ ਸਾਹਿਬ ਨਾਲ ਗੱਲ ਕਰਕੇ ਮਸਲੇ ਦਾ ਕੋਈ ਹੱਲ ਕੱਢਣਾ ਚਾਹੀਦਾ ਤੇ ਨਾਲ ਦੀ ਨਾਲ ਜੇਕਰ ਹੋਰ ਲੀਡਰਸ਼ਿਪ ਹੈ ਜਿਹੜੀ ਉਹਨਾਂ ਨੂੰ ਵੀ ਬੁਲਾ ਕੇ ਸਲਾਹ ਮਸ਼ਵਰਾ ਕਰਕੇ ਸਾਰਾ ਕੁਝ ਕਰ ਧਰ ਲੈਣਾ ਚਾਹੀਦਾ। ਇਸ ਤਰੀਕੇ ਉਹ ਬੋਲਦੇ ਦਿਖਾਈ ਦਿੱਤੇ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਿਰਫ ਅੰਮ੍ਰਿਤਸਰ ਏਅਰਪੋਰਟ ਦੇ ਵਿੱਚ ਜਹਾਜ਼ ਉਤਾਰਨ ਨਾਲ ਬਦਨਾਮ ਨਹੀਂ ਹੋ ਰਿਹਾ, ਸਗੋਂ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ, ਪੰਜਾਬ ਦੇ ਵਿੱਚ ਨਕਲੀ ਦੁੱਧ ਵਿਕਦਾ ਜਾਂ ਕਾਨੂੰਨ ਵਿਵਸਥਾ ਦੇ ਬੁਰੇ ਹਾਲਾਤ ਨੇ, ਇਸ ਦੇ ਲਈ ਵੀ ਬਦਨਾਮ ਹੋ ਰਿਹਾ। ਇਹ ਉਹਨਾਂ ਦੇ ਲਈ ਉਹਨਾਂ ਵੱਲੋਂ ਕੀਤੀ ਗਈ ਚੰਗੀ ਗੱਲ ਸੀ ਕਿ ਇਹ ਇਹ ਗੱਲਾਂ ਵੀ ਜ਼ਰੂਰ ਨੇ ਪੰਜਾਬ ਦੇ ਵਿੱਚ ਕਿ ਇਹ ਕੁਝ ਹੋ ਰਿਹਾ। ਤੇ ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਜਦ ਮੋਦੀ ਸਾਹਿਬ ਟਰੰਪ ਦੇ ਨਾਲ ਜੱਫੀਆਂ ਪਾ ਰਹੇ ਸੀ ਉਦੋਂ ਸਾਡੇ ਮੁੰਡੇ ਕੁੜੀਆਂ ਨੂੰ ਭੇਜਿਆ ਜਾ ਰਿਹਾ ਸੀ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਅਸੀਂ ਇੱਜ਼ਤ ਮਾਣ ਦੇ ਨਾਲ ਆਪਣੇ ਬੱਚਿਆਂ ਨੂੰ ਲੈ ਜਾਂਦੇ ਹਾਂ ਤੇ ਉਹਨਾਂ ਨੂੰ ਕੋਈ ਪ੍ਰਬੰਧ ਕਰਨਾ ਚਾਹੀਦਾ ਸੀ, ਪਰ ਬੀਜੇਪੀ ਨੇ ਇਸ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਨਹੀਂ ਕਰਿਆ ਤੇ ਪੰਜਾਬੀਆਂ ਨੂੰ ਖਾਸ ਤੌਰ ਤੇ ਅੰਮ੍ਰਿਤਸਰ ਏਅਰਪੋਰਟ ਨੂੰ ਜਿਹੜਾ ਡੈਪੂਟੇਸ਼ਨ ਦੇ ਤੌਰ ਤੇ ਦੇਖਿਆ ਜਾ ਰਿਹਾ ਜਾਂ ਇਹਨਾਂ ਨੂੰ ਬਦਨਾਮ ਕਰਨ ਦੀ, ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਨੇ ਹੋਰ ਕੀ ਕੁਝ ਕਿਹਾ, ਉਹਨਾਂ ਨੇ ਕੀ ਕੀ ਬਿਆਨ ਦਿੱਤੇ ਨੇ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अमृतसर नजदीक पड़ता है इसीलिए जा रहे। तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना, तो यहां से अमेरिका के लिए फ्लाइट शुरू करवा दें बीजेपी वाले, आठ दस घंटे का हमारा दिल्ली का रास्ता कम हो जाएगा। और फिर ऊपर जहां दिल्ली से दूर पड़ता है फिर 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 इधर जाते हैं, तो ये अगर नजदीक पड़ता है तो यहां से अमेरिका के लिए, कनाडा के लिए फ्लाइट क्यों नहीं शुरू करवाते? ये कोई तर्क है कि अमृतसर नजदीक पड़ता है? क्या ट्रंप ने पैंतीस मिनट का और तेल नहीं डाला उसमें? पैंतीस मिनट है दिल्ली यहां से। ये तो मतलब चलो बीजेपी वाले हैं उनका बोलने दो। क्या ਸਾਨੂੰ ਮਤਲਬ ਸਿਵਲ ਏਅਰਪੋਰਟ ਤੇ, ਖਾਸ ਤੌਰ ਤੇ ਬਾਰਡਰ ਵਾਲੇ ਏਅਰਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ, ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ, ਤਾਂ ਇਹ ਗਲਤ ਹੈ। ਇਹ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਚਲੋ ਸਾਡੇ ਤਾਂ ਜਵਾਕ ਨੇ ਜੀ, ਮੈਂ ਤਾਂ ਉਹਨਾਂ ਨੂੰ ਸਾਂਭ ਲੂੰਗਾ, ਕੋਈ ਨਹੀਂ, ਹਨਾ, ਸਿਸਟਮ ਤੋਂ ਰੁੱਸ ਕੇ ਗਏ ਆ।
ਸੰਭਾਲ ਲਾਂਗੇ, ਕੋਈ ਨਹੀਂ, ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ। ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈਗੇ ਨਾ। ਚਲੋ ਉਹਨਾਂ ਦੇ ਮੁਲਕ 'ਚ ਉਹਨਾਂ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਘਰਾਂ ਦੇ ਮੁੰਡੇ ਨੇ ਜੀ, ਮਿਡਲ ਕਲਾਸ ਆ ਸਾਰੀ, ਗਏ ਹੋਣਗੇ, ਪਰ ਘੱਟੋ ਘੱਟ ਇੱਥੇ ਤਾਂ ਇੱਜ਼ਤ ਦੇ ਦਈਏ ਨਾ। ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ? ਪੰਜਾਬ ਨੂੰ ਹੀ ਕਿਉਂ ਚੁਣਦੇ ਹੋ? ਜੇ ਨੇੜੇ ਪੈਂਦਾ ਆਰਪੀ ਸਿੰਘ ਜੀ, ਉਧਰੋਂ ਫਿਰ ਅਹਿਮਦਾਬਾਦ ਵੀ ਨੇੜੇ ਪੈਂਦਾ। ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋਂ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ, ਅਸੀਂ ਆਪਣੇ ਜਹਾਜ਼ ਭੇਜ ਦਿੰਦੇ ਹਾਂ। ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ, ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ?
ਤੁਸੀਂ ਸੁਣਿਆ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਨੇ ਜਿਹੜੇ ਉਹ ਬੀਜੇਪੀ ਤੇ ਨਿਸ਼ਾਨਾ ਸਾਧਦੇ ਦਿਖਾਈ ਦਿੰਦੇ ਨੇ। ਤੇ ਅਗਲੀ ਗੱਲ ਰਵਨੀਤ ਸਿੰਘ ਬਿੱਟੂ ਦੀ ਕਰ ਲੈਂਦੇ ਆ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸਾਰਾ ਇਲਜ਼ਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਲਾ ਦਿੱਤਾ ਤੇ ਕਹਿੰਦੇ ਦਿਖਾਈ ਦਿੰਦੇ ਨੇ ਕਿ ਨੈਤਿਕਤਾ ਦੇ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੀਐਮ ਸਾਹਿਬ, ਦੇਖੋ, ਇਹ ਪਹਿਲਾਂ ਵੀ ਇਹੀ ਇੱਥੇ ਹੀ, ਤੁਸੀਂ ਅੰਮ੍ਰਿਤਸਰ ਦੇ ਬੜ ਪੱਤਰਕਾਰ ਹੋ, ਦਿੱਲੀ ਦੇ ਹੋ, ਚੰਡੀਗੜ੍ਹ ਦੇ ਹੋ, ਇਹ ਉਹ ਇਹ ਇਹ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ, ਇਸੇ ਏਅਰਪੋਰਟ ਤੇ ਸੌ ਸੌ ਦੋ ਦੋ ਸੌ ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਲੀ ਸੀ ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਪਰ ਇਹਨਾਂ ਨੇ ਦਿੱਲੀ ਹਾਰਨ ਤੋਂ ਬਾਅਦ ਇੱਕ, ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ, ਇਹ ਗਲੀ ਗਲੀ ਉੱਥੇ ਤੇ ਕੰਪੇਨ ਕਰਦੇ ਫਿਰਦੇ ਸੀ, ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ, ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ। ਉਦੋਂ ਤੋਂ ਇਹਨੂੰ ਯਾਦ ਨਹੀਂ ਆਇਆ। ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ। ਦੇਖੋ, ਜੇ ਯਾਰ ਪੰਜਾਬ 'ਚ ਉਤਰ ਗਿਆ, ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਹਾਂ। ਜੇ ਬਾਕੀ ਸਟੇਟਾਂ ਦੇ ਨੇ, ਉਹ ਵੀ ਸਾਡੇ ਪੁੱਤ ਨੇ, ਉਹ ਵੀ ਸਾਡੀਆਂ ਧੀਆਂ ਏ। ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ, ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ, ਯੂਪੀ ਦੇ ਆ। ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਹੋਊਗੀ ਨਾ। ਦੱਸੋ, ਜੇ ਜੇ ਉਰੇ ਹਰਿਆਣੇ ਵਾਲੇ ਲਾਈਨ ਖੜੇ ਆ, ਜੇ ਉਰੇ ਜਹਾਜ਼ ਉਤਰ ਗਿਆ, ਸਾਡੀ ਬਦਨਾਮੀ ਕਿਵੇਂ ਹੋਊਗੀ ਜੀ? ਅਸੀਂ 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 ਸਾਡੇ ਜਿੰਨੇ ਐਨ ਆਰ ਆਈ ਭਰਾ ਨੇ, ਅੱਜ ਤੋਂ ਚਾਲੀ ਪੰਜਾਹ ਪੰਜਾਹ ਸਾਲ, ਸੱਤਰ ਸਾਲ ਪਹਿਲਾਂ ਗਏ ਆ, ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ, ਉਹਦੇ ਯੋਗਦਾਨ ਐਨ ਆਰ ਆਈਆਂ ਦਾ ਏ। ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ, ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ, ਅਸੀਂ ਉਹਨਾਂ ਨੂੰ ਸਿੱਟਣਾ ਏ? ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ, ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ, ਆਪਣੇ ਚਿਰ ਆਪਣੀ ਸਵਾਹ ਆਪਣੇ ਸਿਰ 'ਚ ਆਪ ਹੀ ਪਾ ਲੈਂਦੇ ਹੋ। ਇੱਕ ਮਿੰਟ, ਆਪਣੀ ਸਵਾਹ ਸਿਰ 'ਚ ਆਪ ਹੀ ਪਾ ਲੈਂਦੇ ਹੋ। ਕਿਹਨੇ ਕਿਹਾ ਤੁਹਾਨੂੰ? ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾਂ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ। ਜੇ ਸਾਡੇ ਲੋਕ ਕੱਢੇ ਹੋਏ ਨੇ, ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ, ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ। ਨਹੀਂ ਤਾਂ ਵਿਚਾਰੇ ਰੋਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ। ਪੰਜਾਬੀਆਂ ਦੇ ਐਡੜੀਆਂ ਚੌੜੀਆਂ ਛਾਤੀਆਂ, ਐਡੇ ਦਿਲ ਨੇ, ਜੇ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ, ਪੰਜਾਬ ਝੱਲ ਰਿਹਾ, ਸਹਿ ਰਿਹਾ ਏ, ਸਾਰਿਆਂ ਦਾ ਦੁੱਖ ਵੰਡ ਰਿਹਾ। ਮਾੜੀ ਗੱਲ ਕੀ ਹੋ ਗਈ ਏ? ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਾਂ ਸੇਵਾ ਕਰਨੀ ਆ, ਲੰਗਰ ਛਕਾਉਣੇ ਆ ਹੋਰ, ਤੇ ਜੇ ਉਰੇ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰ ਨੀਵਾਂ ਹੋ ਜਾਊਗਾ? ਮੈਨੂੰ ਦੱਸੋ, ਆਪਾਂ ਇੰਨੇ ਕਮਜ਼ੋਰ ਹੋ ਗਏ?
ਰੁਜ਼ਗਾਰ ਦੀ ਕਮੀ ਹੈ, ਰੁਜ਼ਗਾਰ
ਮੈਂ ਮੈਂ ਸੀਐਮ ਦੀ ਗੱਲ ਸੁਣ ਲਓ। ਇਹ ਸਭ ਤੋਂ ਵੱਡਾ ਗੁਨਾਹਗਾਰ, ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤਾਂ ਇਹ ਮਹਾਰਾਜਾ ਸਤੌਜ। ਸੁਪਨੇ ਵੀ ਵੀ मोदी जी ਜਾਂ अमित शाह जी ਜਾਂ बीजेपी पंजाब और सिखों के लिए जान तो दे सकते हैं, लेकिन कभी भी उसकी प्रतिष्ठा की बात होगी तो हमेशा, चाहे गुरुओं की बात होगी, उनके लिए वो समर्पित हैं। पर ये आदमी झूठा है और अब दिल्ली के बाद he is totally shaken. इसको भी पता है जा रहा है। तो आखिरी ये सिर्फ नंबर बनाने की गेम में केजरीवाल के सामने उनको खुश करने के लिए ये अटैक बीजेपी और गवर्नमेंट पे, मोदी साहब के ऊपर कर रहा है।
ਹੁਣ ਤੁਸੀਂ ਬਿੱਟੂ ਸਾਹਿਬ ਦਾ ਤਰਕ ਤਾਂ ਸੁਣ ਲਿਆ, ਅਗਲਾ ਤਰਕ ਆਪਾਂ ਸੁਣਾਂਗੇ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਕਹਿੰਦੇ ਕਿ ਅੰਮ੍ਰਿਤਸਰ ਏਅਰਪੋਰਟ ਤੇ ਯਾਰ ਜੇ ਕੋਈ ਉਤਰ ਹੀ ਜਾਂਦਾ ਤਾਂ ਫਿਰ ਕਿੱਡੀ ਗੱਲ ਹੋ ਗਈ, ਵੀ ਆਰ ਇੰਡੀਅਨ, ਅਠਾਰਾਂ ਹਜ਼ਾਰ ਬੰਦਾ ਇੱਕ ਅੱਧਾ ਹਾਲੇ ਤਾਂ ਦੋ ਤਿੰਨ ਹੀ ਆਏ ਨੇ, ਇਹ ਤੋਂ ਬਾਅਦ ਹੋਰ ਆਉਣੇ ਨੇ, ਸਾਰੇ ਕਿਤੇ ਉੱਤਰ ਜਾਣੇ ਨੇ। ਤੇ ਉਹ ਕਹਿੰਦੇ ਕਿ ਨਕਲੀ ਦੁੱਧ ਵਿਕੀ ਜਾਂਦਾ। ਪਰ ਗੁਰਜੀਤ ਸਿੰਘ ਔਜਲਾ ਸ਼ਾਇਦ ਭੁੱਲ ਗਏ ਕਿ ਪੰਜਾਬ ਦੇ ਵਿੱਚ ਤੁਹਾਡੀ ਪਿਛਲੀ ਸਰਕਾਰ ਰਹੀ ਹੈ ਤੇ ਕੇਂਦਰ ਦੇ ਵਿੱਚ ਵੀ ਤੁਸੀਂ ਬਹੁਤ ਲੰਬਾ ਸਮਾਂ ਰਹੇ ਹੋ ਤੇ ਤੁਹਾਨੂੰ ਵੀ ਮਸਲੇ ਹੱਲ ਕਰ ਦੇਣੇ ਚਾਹੀਦੇ ਸੀ। ਪ੍ਰਵਾਸ ਦਾ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਦਾ ਜਿਹੜਾ ਮੁੱਦਾ ਹੈ, ਉਹ ਅੱਜ ਕੱਲ੍ਹ ਦਾ ਤਾਂ ਹੈ ਨਹੀਂ, ਉਹ ਤਾਂ ਬੜੇ ਲੰਬੇ ਸਮੇਂ ਤੋਂ ਗੈਰ ਕਾਨੂੰਨੀ ਪ੍ਰਵਾਸ ਦਾ ਜਾਂ ਇਮੀਗ੍ਰੇਸ਼ਨ ਦਾ ਚੱਲਦਾ ਹੈ। ਗੈਰ ਕਾਨੂੰਨੀ ਇਮੀਗ੍ਰੈਂਟ ਕੰਮ ਵੀ ਕਰਦੇ ਰਹੇ ਨੇ ਤੇ ਵੱਖ-ਵੱਖ ਰਿਪੋਰਟਾਂ ਦੇ ਵਿੱਚ ਖੁਲਾਸਾ ਵੀ ਹੁੰਦਾ ਰਿਹਾ ਤੇ ਕਿੰਨਾ ਡੰਕੀ ਦਾ ਜਿਹੜਾ ਡੰਕੀ ਦਾ ਰਿਵਾਜ ਹੈ ਉਹ ਕਿੰਨੇ ਲੰਬੇ ਸਮੇਂ ਤੋਂ ਚੱਲ ਰਿਹਾ। ਰਾਜਨੀਤੀ ਨੇ ਇਸੇ ਤਰੀਕੇ ਚੱਲਦਾ ਰਹਿਣਾ ਤੇ ਇਸੇ ਤਰੀਕੇ ਚੱਲਦੀ ਰਹਿਣੀ ਹੈ। ਤੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਤੁਸੀਂ ਜਦ ਆਪਣੀ ਜ਼ਮੀਨ ਵੇਚ ਰਹੇ ਹੋ, ਆਪਣਾ ਲੱਖਾਂ ਰੁਪਇਆ ਲਾ ਰਹੇ ਹੋ, ਤਾਂ ਉਦੋਂ ਘੱਟੋ ਘੱਟ ਇੰਨਾ ਕੁ ਜ਼ਰੂਰ ਸੋਚ ਲਿਆ ਕਰੋ ਕਿ ਸਾਡਾ ਜਿਹੜਾ ਬੱਚਾ ਉਹ ਕਿੰਨੇ ਕੁ ਜੋਗਾ। ਜਿਹੜੇ ਬੱਚੇ ਨੂੰ ਅਸੀਂ, ਜਿਹੜੀ ਕੁੜੀ ਨੂੰ ਅਸੀਂ ਪਿੰਡ ਦੀ ਪਰਚੂਨ ਦੀ ਦੁਕਾਨ ਤੇ ਸਮਾਨ ਲੈਣ ਨਹੀਂ ਭੇਜਦੇ ਜਾਂ ਨਾਲ ਦੇ ਕਸਬੇ ਜਾਂ ਸ਼ਹਿਰ ਦੇ ਵਿੱਚ ਇਕੱਲਿਆਂ ਨਹੀਂ ਭੇਜਦੇ, ਉੱਥੇ ਨਾਲ ਮਾਂ-ਬਾਪ ਜਾਂਦੇ ਨੇ, ਮਾਂ ਜਾਊਗੀ, ਪਿਓ ਜਾਊਗਾ ਜਾਂ ਫਿਰ ਚਾਚੇ ਤਾਏ ਜਾਂ ਮਾਸੀ ਤਾਈ ਜਾਊਗੀ, ਉਸ ਕੁੜੀ ਨੂੰ ਅਸੀਂ ਬਾਰ੍ਹਵੀਂ ਤੋਂ ਬਾਅਦ ਬਾਹਰ ਭੇਜ ਦਿੰਦੇ ਹਾਂ। ਜਿਹੜੇ ਮੁੰਡੇ ਨੂੰ ਅਸੀਂ ਘਰ ਤੋਂ ਬਾਹਰ ਨਹੀਂ ਕੱਢਿਆ ਹੁੰਦਾ, ਅਸੀਂ ਕੁਝ ਸਮਾਜ ਦੇ ਵਿੱਚ ਵਿਚਰਨਾ ਕਿਵੇਂ ਆ, ਕਿਵੇਂ ਪੜ੍ਹਾਈ ਲਿਖਾਈ ਕਰਨੀ ਆ, ਉਹਨੂੰ ਕੁਝ ਨਹੀਂ ਪਤਾ ਹੁੰਦਾ ਦਸਵੀਂ ਬਾਰ੍ਹਵੀਂ ਵਾਲੇ ਨੂੰ, ਤੇ ਅਸੀਂ ਲੱਖਾਂ ਰੁਪਇਆ ਲਾ ਕੇ ਉੱਥੇ ਭੇਜ ਦਿੰਦੇ ਹਾਂ। ਤੇ ਬਾਰ੍ਹਵੀਂ ਵਾਲੇ ਨੇ ਉਰੇ ਕਿਹੜਾ ਡੀਸੀ ਲੱਗਿਆ ਜਿਹੜਾ ਬਾਰ੍ਹਵੀਂ ਵਾਲਾ ਉੱਥੇ ਜਾ ਕੇ ਡੀਸੀ ਲੱਗ ਜਾਊਗਾ?
ਤੇ ਦਸਵੀਂ ਵਾਲਾ ਬਾਰ੍ਹਵੀਂ ਵਾਲੇ ਨੇ ਦਸਵੀਂ ਬਾਰ੍ਹਵੀਂ ਵਾਲੀ ਰਹਿਣਾ। ਇਸ ਕਰਕੇ ਜਦੋਂ ਅਸੀਂ ਰੁਪਏ ਲਾ ਰਹੇ ਹਾਂ ਤਾਂ ਘੱਟੋ ਘੱਟ ਇੰਨਾ ਜ਼ਰੂਰ ਸੋਚ ਲਿਆ ਕਰੀਏ ਕਿ ਅਸੀਂ ਕਿੱਥੇ ਇਨਵੈਸਟ ਕਰ ਰਹੇ ਹਾਂ। ਪੰਜਾਬ ਦੇ ਵਿੱਚ ਪ੍ਰਵਾਸ ਬਹੁਤ ਲੰਬੇ ਸਮੇਂ ਤੋਂ ਚੱਲਿਆ, ਯੂ ਐਸ ਏ ਦੇ ਵਿੱਚ ਵੀ ਮਜ਼ਬੂਤ ਸਥਿਤੀ 'ਚ ਨੇ ਪੰਜਾਬੀ ਸਿੱਖ ਨੇ ਜਿਹੜੇ, ਯੂਕੇ ਦੇ ਲੰਡਨ ਦੇ ਵਿੱਚ ਅਸੀਂ ਬੜੀ ਮਜ਼ਬੂਤ ਸਥਿਤੀ 'ਚ ਹਾਂ ਤੇ ਆਰਥਿਕ ਤੌਰ 'ਤੇ ਸਾਡਾ ਦਬਦਬਾ ਮੰਨਿਆ ਜਾਂਦਾ, ਜਾਂ ਕੈਨੇਡਾ ਦੇ ਵਿੱਚ ਅਸੀਂ ਐਮ ਪੀ ਤੱਕ ਪਹੁੰਚੇ ਹਾਂ, ਜਗਮੀਤ ਸਿੰਘ ਹੋਰੀ ਮੁੱਖ ਮੰਤ ਪ੍ਰਧਾਨ ਮੰਤਰੀ ਦੇ ਜਿਹੜੇ ਅਹੁਦੇਦਾਰ ਵੀ ਮੰਨੇ ਜਾਂਦੇ ਨੇ। ਤੇ ਇਸ ਤਰੀਕੇ ਦੇ ਨਾਲ ਅਸੀਂ ਜੇ ਕਾਮਯਾਬ ਹੋਏ ਹਾਂ, ਬਹੁਤ ਵੱਡੇ ਪੱਧਰ 'ਤੇ ਕਾਮਯਾਬ ਹੋਏ ਹਾਂ ਤੇ ਗੋਰੇ ਨੇ ਜਿਹੜੇ ਸਾਡੇ ਅੰਡਰ ਕੰਮ ਕਰਦੇ ਨੇ, ਪਰ ਉਸ ਦੇ ਲਈ ਜਿਹੜੇ ਬੰਦੇ ਨੇ ਉਹ ਮੁਕਾਮ ਹਾਸਲ ਕੀਤਾ, ਉਹਨਾਂ ਦੀਆਂ ਜੀਵਨੀਆਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਇਆ ਕਰੋ। ਤੇ ਪਰ ਆਹ ਜਿਹੜਾ ਕਲਚਰ ਹੁਣ ਚੱਲਿਆ ਕਿ ਸਾਰੀ ਜ਼ਮੀਨ ਦੋ ਕਿੱਲੇ ਸੀ ਦੋਏ ਕਿੱਲੇ ਵੇਚਤੇ, ਪੰਜ ਕਿੱਲੇ ਸੀ ਪੰਜੇ ਕਿੱਲੇ ਵੇਚਤੇ, ਤੇ ਇੱਕ ਬੱਚਾ ਜਿਹੜਾ ਸੱਭਿਆਚਾਰ ਦਾ ਨਹੀਂ ਉੱਥੇ ਦਾ ਪਤਾ, ਉੱਥੇ ਦੀ ਭਾਸ਼ਾ ਦਾ ਨਹੀਂ ਪਤਾ, ਉੱਥੇ ਦੇ ਮੌਸਮ ਦਾ ਨਹੀਂ ਪਤਾ, ਤੇ ਨਾਲ ਦੀ ਨਾਲ ਉਹਨੇ ਪੜ੍ਹਾਈ ਵੀ ਕਰਨੀ ਹੈ, ਆਪਣਾ ਖਰਚਾ ਵੀ ਕੱਢਣਾ, ਤੇ ਇੱਥੋਂ ਵੀ ਬੇਜ਼ਮੀਨੇ ਹੋ ਗਏ ਅਸੀਂ, ਤੇ ਕਿਵੇਂ ਹੈਂਡਲ ਕਰੂਗਾ ਉਹ ਬੱਚਾ ਮਾਨਸਿਕ ਪੀੜਾ ਤੇ ਕਿੰਨੀ ਅਸੀਂ ਆਪ ਦੇ ਰਹੇ ਹਾਂ। ਤੇ ਘੱਟੋ ਘੱਟ ਜ਼ਰੂਰ ਜਿਹੜਾ ਅਸੀਂ ਸੋਚ ਲਿਆ ਕਰੀਏ। ਤੇ ਬਾਕੀ ਗੁਰਜੀਤ ਸਿੰਘ ਔਜਲਾ ਇਸ ਮੁੱਦੇ ਤੇ ਕੀ ਕੁਝ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਇਹ ਪੰਜਾਬ ਚ ਲਾਉਣ, ਕਿਤੇ ਲਾਉਣ, ਪਹਿਲੀ ਗੱਲ ਤੇ ਇਹ ਹੈ ਵੀ ਆਰ ਇੰਡੀਅਨ, ਠੀਕ ਹੈ ਜੀ। ਦੇਖੋ, ਅਸੀਂ ਇਹਨਾਂ ਨੂੰ ਇਹ ਕਹਿੰਦੇ ਤੁਸੀਂ ਹਾਂ ਸਾਰੀ ਜਗ੍ਹਾ ਤੇ ਲਾਓ, ਜਿੱਥੋਂ ਜਿੱਥੇ ਵੀ ਜਹਾਜ਼ ਹੈ। ਜੇ ਤੇ ਦੋ ਹੀ ਆਏ ਨੇ, ਜੇ ਅਠਾਰਾਂ ਹਜ਼ਾਰ ਹੈ ਤੇ ਕਿੰਨੇ ਜਹਾਜ਼ ਹੋਰ ਆਉਣੇ ਨੇ? ਮੇਬੀ ਕਿਤੇ ਹੋਰ ਵੀ ਲੱਥ ਜੇ। ਪਰ ਚਿੰਤਾ ਇਸ ਗੱਲ ਦੀ ਹੈ ਵੀ ਗਏ ਕਿਉਂ ਨੇ? ਅੱਜ ਇਹ ਸਾਡੇ ਦੇਸ਼ ਦਾ ਚਿਹਰਾ ਬਿਲਕੁਲ ਇੱਕ ਹਿਸਾਬ ਦੇ ਨਾਲ ਜਿਹੜੇ ਦਾਅਵੇ ਸੀ ਸਰਕਾਰਾਂ ਦੇ ਰੁਜ਼ਗਾਰ ਦੇਣ ਦੇ, ਇੰਡਸਟਰੀ ਦੇ, ਉਹ ਸਾਰੇ ਫੇਲ ਹੋਏ ਨੇ। ਸੱਤ ਲੱਖ ਤੋਂ ਵੱਧ ਜਿਹੜਾ ਬੱਚਾ ਹੈ ਉੱਥੇ ਪੇਪਰਾਂ ਅਪਲਾਈ ਕਰਕੇ ਬੈਠਾ ਹੈ, ਜਿਹੜਾ ਸਾਰੇ ਦੇਸ਼ ਦਾ ਨਾਗਰਿਕ ਹੈ। ਹਾਂ ਠੀਕ ਹੈ, ਬਹੁਤਾਤ ਹੋ ਸਕਦਾ ਕੋਈ ਸਾਡੀ ਹੋਵੇ, ਪਰ ਅੱਜ ਪੂਰਨ ਦੇਸ਼ ਦੇ ਵਿੱਚੋਂ ਜਿਹੜਾ ਪ੍ਰਵਾਸ ਆ ਉਹ ਚੱਲ ਰਿਹਾ ਆ। ਅੱਜ ਸਾਰੇ ਦੇਸ਼ਾਂ ਦੇ ਵਿੱਚੋਂ ਲੋਕ ਜਿਹੜੇ ਆ, ਸੌਰੀ ਸਟੇਟ ਦੇ ਵਿੱਚੋਂ ਬਾਹਰ ਜਾ ਰਹੇ ਆ।
ਔਜਲਾ ਸਾਹਿਬ,
ਇਹ ਤੇ ਹੈਗਾ ਡਿਵੈਲਪ ਕੰਟਰੀ ਦਾ ਪ੍ਰਵਾਸ, ਪਰ ਦੂਜਾ ਜਿਹੜਾ ਪ੍ਰਵਾਸ ਹੈ, ਦੇਖੋ ਯੂਏਈ ਕੰਟਰੀ ਦੇ ਵਿੱਚ ਵੀ, ਦੱਖਣੀ ਏਸ਼ੀਆ ਦੇ ਵਿੱਚ ਸਾਰੇ ਲੋਕ ਰੁਜ਼ਗਾਰ ਕਰਨ ਜਾ ਰਹੇ ਆ। ਇਹ ਜਿਹੜਾ ਕੇਂਦਰ ਸਰਕਾਰ ਜਿਹੜੀ ਆ ਬੇਰੁਜ਼ਗਾਰੀ ਦੀ ਦਰ ਵਧੀ ਆ, ਉਹਦੇ ਅੰਕੜੇ ਪੇਸ਼ ਨਹੀਂ ਕੀਤੇ। ਇਹ ਜਿਹੜੇ ਜਹਾਜ਼ ਭਰ ਭਰ ਆ ਰਹੇ ਆ, ਇਹ ਉਹਨਾਂ ਦਾ ਚਿਹਰਾ ਨੰਗਾ ਕਰ ਰਹੇ ਆ ਔਰ ਸਾਨੂੰ ਚਿੰਤਾ ਕਰਨ ਦੀ ਲੋੜ ਹੈ ਇਹਨਾਂ ਦੇ ਮੁੜ ਵਸੇਬੇ ਦੀ। ਹੁਣ ਜਹਾਜ਼ ਪੰਜਾਬ 'ਚ ਦੇਖੋ, ਇਹ ਦੂਸਰਾ ਜਹਾਜ਼ ਹੈ, ਜੇ ਇੱਕ ਸੌ ਵੀਹ ਪੱਚੀ ਐਚ ਆਏ, ਇੱਕ ਸੌ ਵੀਹ ਪੱਚੀ ਮੇਰਾ ਖਿਆਲ ਉਹਦੇ 'ਚ ਨੇ, ਤੇ ਜੇ ਢਾਈ ਸੌ ਆਏ ਤਾਂ ਅਠਾਰਾਂ ਹਜ਼ਾਰ ਹੋ ਰਹੇ।
ਔਜਲਾ ਸਾਹਿਬ, ਔਜਲਾ ਸਾਹਿਬ, ਇੱਕ ਸੌ ਚਾਰ ਭਾਰਤੀ ਜੋ ਪਹਿਲਾਂ ਆਏ ਸੀ ਤੇ ਉਹਨਾਂ ਦੇ ਘਰ ਗਏ ਸੀ ਅਸੀਂ, ਕਹਿੰਦੇ ਵੀ ਸੰਗਲਾਂ ਨਾਲ ਅਸੀਂ ਜੰਜੀਰਾਂ ਪਾ ਕੇ ਸਾਨੂੰ ਲਿਆਂਦਾ ਗਿਆ।
ਸਾਡਾ ਸਰਕਾਰ ਤੋਂ ਮੰਗ ਹੈ ਮੇਰੀ।
ਕਿਤੇ ਵੀ ਦੇਖਿਆ ਕਿਵੇਂ ਹੋ?
ਬਿਲਕੁਲ, ਮੈਂ ਮੈਂ ਇਸ ਗੱਲ ਦੀ ਘੋਰ ਨਿੰਦਿਆ ਕਰਦਾ। ਇਹਦੇ ਵਾਸਤੇ ਦੇਖੋ, ਇਹਦੇ ਵਾਸਤੇ ਤਰੀਕਾ ਕੀ ਆ? ਇਹਦੇ ਵਾਸਤੇ ਤਰੀਕਾ ਹੈ ਸੀਐਮ ਸਾਹਿਬ ਜਾ ਕੇ ਸੈਂਟਰ ਨਾਲ ਗੱਲ ਕਰਨ, ਮੋਦੀ ਸਾਹਿਬ ਦੇ ਅੱਗੇ ਜਾਣ, ਨਹੀਂ ਮਿਲਦੇ ਧਰਨਾ ਦਿਓ। ਜਦੋਂ ਆਪਾਂ ਪਹਿਲੋਂ ਕਹਿੰਦੇ ਸਾਹਿਬ ਹੀ ਧਰਨੇ ਦਿੰਦੇ ਰਹੇ, ਅਸੀਂ ਐਜੀਟੇਸ਼ਨ ਕਰਦੇ ਰਹੇ, ਐਜੀਟੇਸ਼ਨ ਕਰੋ, ਤਰੀਕਾ ਹੈ ਇੱਕ। ਅਸੀਂ ਦੇਖੋ ਜਿਹੜੀ
ਔਜਲਾ ਸਾਹਿਬ, ਇੰਜ ਲੱਗਦਾ ਸਿਰਫ ਸਿਆਸਤ ਕੀਤੀ ਜਾ ਰਹੀ ਹੈ।
ਬਿਲਕੁਲ।
ਮੁੱਖ ਮੰਤਰੀ ਆਏ, ਸੈਂਟਰ ਤੇ ਦੋਸ਼ ਲਾਤਾ, ਰਵਨੀਤ ਬਿੱਟੂ ਆਏ, ਪੰਜਾਬ ਸਰਕਾਰ ਤੇ ਦੋਸ਼ ਲਾਤਾ।
ਦੇਖੋ, ਦੋਵੇਂ ਦੋਸ਼ੀ ਨੇ, ਦੋਵਾਂ ਨੂੰ ਸੁਹਿਰਦਤਾ ਦੇ ਨਾਲ ਇੱਥੇ ਕੰਮ ਕਰਨਾ ਚਾਹੀਦਾ। ਮੇਰਾ ਮੰਨਣਾ ਹੈ, ਸਾਡਾ ਕੋਈ ਵੀ ਨਾਗਰਿਕ ਕਿਸੇ ਵੀ ਰੂਪ 'ਚ ਗਿਆ ਹੋਵੇ, ਜਦੋਂ ਪਰੇਸ਼ਾਨੀ ਚ ਆਉਂਦਾ ਹੈ ਤਾਂ ਸਾਡੇ ਦੇਸ਼ ਦਾ ਫਰਜ਼ ਬਣਦਾ ਉਹਦੇ ਨਾਲ ਖਲੋਣਾ। ਸਾਡੇ ਦੇਸ਼ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਜਹਾਜ਼ ਭੇਜ ਕੇ ਉਹਨਾਂ ਨੂੰ ਇੱਕ ਬਾਇੱਜ਼ਤ ਦੇ ਨਾਲ ਲੈ ਕੇ ਆਵੇ। ਜਦੋਂ ਕਹਿ ਰਹੇ ਆ ਵੀ ਅਸੀਂ ਇਹਨਾਂ ਨੂੰ ਭੇਜਣਾ ਵਾਪਸ, ਤੇ ਕਿਉਂ ਨਹੀਂ ਉਹਦੇ ਤੇ ਮੋਦੀ ਸਾਹਿਬ ਗੱਲ ਕਰਕੇ ਆਏ? ਇਹਨਾਂ ਨੂੰ ਕੇਂਦਰ ਤੇ ਗੱਲ ਕਰਨੀ ਚਾਹੀਦੀ ਵੀ ਅਸੀਂ ਦੱਸੋ ਕਿੰਨੇ ਜਹਾਜ਼ ਚਾਹੀਦੇ ਆ। ਦੇਖੋ, ਬਹੁਤ ਖਰਚੇ ਹੁੰਦੇ ਨੇ, ਬਹੁਤ ਖਰਚੇ ਹੋਰ ਵੀ ਨੇ, ਪਰ ਜਿੱਥੇ ਦੇਸ਼ ਦੇ ਗੌਰਵ ਦਾ ਗੱਲ ਹੋਵੇ, ਉੱਥੇ ਸਰਕਾਰ ਨੂੰ ਅੱਗੇ ਵੱਧ ਕੇ, ਇਸੇ ਕੰਮ ਲਈ ਸਰਕਾਰਾਂ ਬਣੀਆਂ ਨੇ। ਉਹਨਾਂ ਕਹਿਣਾ ਤੁਸੀਂ ਦੋ ਦੇਣਾ ਕਿਸੇ ਨੇ ਨਾ, ਦੋਵਾਂ ਚੋਂ ਕਿਸੇ ਨੇ ਕੱਖ ਨਹੀਂਗਾ। ਪਰ ਮੈਂ ਕਹਿੰਦਾ, ਮੈਂ ਮੇਰੀ ਇੱਕ ਚਿੰਤਾ ਇਸ ਗੱਲ ਦੀ ਹੈ ਵੀ ਇੱਥੋਂ ਸਿੱਖੋ, ਜਾਗੋ, ਦੇਸ਼ ਕਿੱਥੇ ਚਲਿਆ ਜਾ ਰਿਹਾ ਵਾ। ਅੱਜ ਦੇਖੋ, ਉੱਥੇ ਮੌਤਾਂ ਬਹੁਤ ਹੋਈਆਂ ਜਿਹੜੇ ਅਜੇ ਤੱਕ ਪਤਾ ਹੀ ਨਹੀਂ ਲੱਗਾ, ਨਾ ਘਰਦਿਆਂ ਨੂੰ ਪਤਾ ਕਿੱਥੇ ਨੇ ਉਹ। ਮਤਲਬ ਸੈਂਕੜੇ ਹਜ਼ਾਰਾਂ ਦੀ ਤਾਦਾਦ ਚ ਮੈਨੂੰ ਲੱਗਦਾ ਆ, ਜੇ ਲੱਖਾਂ ਦੀ ਤਾਦਾਦ ਚ ਗਏ ਨੇ, ਹਜ਼ਾਰਾਂ ਦੀ ਤਾਦਾਦ ਚ ਉੱਥੇ ਪਿੰਜਰ ਖੜੇ ਮਤਲਬ ਖਿਲਰੇ ਨੇ, ਜਿਹੜੇ ਤੁਹਾਡੇ ਸਾਹਮਣੇ ਉਹ ਦੱਸ ਰਹੇ ਨੇ ਕੌਣ ਸੀ ਉਹ। ਨਾ ਮਾਂ ਪਿਓ ਨੂੰ ਪਤਾ ਆ, ਨਾ ਘਰਦਿਆਂ ਨੂੰ ਪਤਾ, ਨਾ ਅੱਗੇ ਪਹੁੰਚੇ ਨੇ। ਉਹ ਉਹ ਇੱਕ ਉਮੀਦ ਨਾਲ ਬੈਠੇ ਨੇ ਵੀ ਸ਼ਾਇਦ ਕਿਤੇ ਮੋੜ ਆਵੇ। ਅੱਜ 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 ਦੇਖੋ, ਮੁੱਖ ਮੰਤਰੀ ਸਾਹਿਬ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਤੇ ਧਾਵਾ ਬੋਲਤਾ। ਉਹਨਾਂ ਨੇ ਕਹਿਤਾ ਜੀ ਰੁਜ਼ਗਾਰ ਦਿਓ। ਇਹ ਜਹਾਜ਼ ਉਤਰਨਾ ਸਾਡੇ ਆਪਣੇ ਆਉਂਦੇ ਹੈ, ਕੋਈ ਇਹ ਇਹਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਕੇ ਨਹੀਂ ਆਉਂਦੇ। ਠੀਕ ਹੈ, ਮਜਬੂਰੀ ਵਾਸਤੇ ਚਲੇ ਗਏ, ਕੋਈ ਸਾਡੀ ਬੇਇੱਜ਼ਤੀ ਨਹੀਂ ਕਿ ਇਹਨਾਂ ਨੂੰ। ਮੈਂ ਤਾਂ ਕਹਿੰਦਾ ਸਾਡੇ ਆਪਣੇ ਘਰ ਆ ਗਏ ਨੇ, ਕਿਤੇ ਉੱਤੇ ਉਹਨਾਂ ਜੇਲ੍ਹਾਂ 'ਚ ਨਹੀਂ ਸਾਡੇ, ਸ਼ੁਕਰ ਹੈ ਇਹ ਘਰ ਆ ਗਏ ਨੇ। ਬੇਇੱਜ਼ਤੀ ਇਸ ਗੱਲ ਦੀ ਹੈ, ਡਰੱਗ ਥਾਂ ਥਾਂ ਵਿਕਣ ਡਿਆ, ਕੀ ਕਿਸੇ ਨੇ ਇਹਦੀ ਇਹਦੀ ਬੇਇੱਜ਼ਤੀ ਨਹੀਂ ਸਾਡੀ? ਗਰਨੇਡਾਂ ਦੇ ਨਾਲ ਹਮਲੇ, ਗਰਨੇਡਾਂ ਨਾਲ ਹਮਲੇ ਹੋ ਰਹੇ ਨੇ, ਇਹ ਸਾਡੀ ਬੇਇੱਜ਼ਤੀ ਨਹੀਂ ਗੀ? ਸਾਡਾ ਲਾਅ ਐਂਡ ਆਰਡਰ ਇਸ ਵੇਲੇ ਛਿੱਕੇ ਟੰਗਿਆ ਪਿਆ, ਮੂੰਹ ਚੜਾ ਰਿਹਾ, ਇਹ ਸਾਡੀ ਬੇਇੱਜ਼ਤੀ ਨਹੀਂ ਗੀ? ਨਕਲੀ ਦਵਾਈਆਂ, ਨਕਲੀ ਖਾਦਾਂ ਵਿਕ ਰਹੀਆਂ ਨੇ ਔਰ ਨਕਲੀ ਦੁੱਧ ਵਿਕ ਰਿਹਾ ਆ, ਇਹ ਸਾਡੀ ਬੇਇੱਜ਼ਤੀ ਨਹੀਂ ਗੀ? ਕੋਈ ਧੀ ਭੈਣ ਸ਼ਾਮ ਨੂੰ ਬਾਹਰ ਨਹੀਂ ਨਿਕਲ ਸਕਦੀ ਵਾਲੀ ਪਾ ਕੇ, ਇਹ ਸਾਡੀ ਬੇਇੱਜ਼ਤੀ ਨਹੀਂ ਗੀ? ਇਹ ਬੇਇੱਜ਼ਤੀਆਂ ਕਿਹਨਾਂ ਨੂੰ ਗਿਣਦੇ ਨੇ? ਇੱਕ ਜਹਾਜ਼ ਉਤਰਨ ਨੂੰ। ਠੀਕ ਹੈ, ਇਹਦੀ ਲੜਾਈ ਲੜਨੀ ਚਾਹੀਦੀ ਆ।